ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਤਾਂ ਆਓ ਸੰਗਤ ਜੀ, ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਕਹਿੰਦੇ ਇੱਕ ਵਾਰ ਕਮਾਈ ਵਾਲੇ ਸੰਤ ਮਹਾਂਪੁਰਖ ਸੰਗਤਾਂ ਨੂੰ ਨਾਮ ਅਭਿਆਸ ਕਰਵਾ ਰਹੇ ਸੀ। ਕਹਿੰਦੇ ਉਹਨਾਂ ਨੇ ਕਾਫੀ ਦੇਰ ਤੱਕ ਸੰਗਤਾਂ ਨੂੰ ਨਾਮ ਜਪਾਇਆ, ਫਿਰ ਨਾਮ ਦੀ ਮਹੱਤਤਾ ਬਾਰੇ ਦੱਸਿਆ ਅਤੇ ਨਾਲ ਹੀ ਨਾਮ ਜਪਣ ਦੇ ਸਹੀ ਵੇਲੇ ਬਾਰੇ ਦੱਸਿਆ ਕਿ ਸਭ ਤੋਂ ਉੱਤਮ ਵੇਲਾ ਹੈ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲੇ ਉੱਠ ਕੇ ਇਕਾਂਤ ਜਗ੍ਹਾ ਦੇ ਵਿੱਚ ਬੈਠ ਕੇ ਨਾਮ ਜਪਿਆ ਕਰੋ। ਕਹਿੰਦੇ ਜਦੋਂ ਬਾਬਾ ਜੀ ਨੇ ਅੰਮ੍ਰਿਤ ਵੇਲੇ ਦੇ ਬਾਰੇ ਵਿਚਾਰ ਕਰਨੀ ਸ਼ੁਰੂ ਕੀਤੀ ਤਾਂ ਉਸ ਵਕਤ ਇੱਕ ਬੀਬੀ ਸੰਗਤ ਦੇ ਵਿੱਚ ਆਈ, ਜੋ ਕਿ ਸਭ ਤੋਂ ਪਿੱਛੇ ਆਣ ਕੇ ਬੈਠ ਗਈ। ਕਹਿੰਦੇ ਉਸ ਵੇਲੇ ਮਹਾਂਪੁਰਖ ਜੀ ਅੰਮ੍ਰਿਤ ਵੇਲੇ ਬਾਰੇ ਵਿਚਾਰ ਕਰ ਰਹੇ ਸੀ ਕਿ ਅੰਮ੍ਰਿਤ ਵੇਲੇ ਦਾ ਵੇਲਾ ਬੜਾ ਹੀ ਪਾਵਰਫੁਲ, ਬੜਾ ਤਾਕਤਵਰ ਵੇਲਾ ਹੈ। ਇਸ ਵੇਲੇ ਦੇ ਵਿੱਚ ਕੀਤੀ ਹੋਈ ਭਜਨ ਬੰਦਗੀ, ਇਸ ਵੇਲੇ ਦੇ ਵਿੱਚ ਕੀਤੀ ਹੋਈ ਅਰਦਾਸ ਬੇਨਤੀ ਕਦੇ ਵੀ ਬਿਰਥਾ ਨਹੀਂ ਜਾਂਦੀ। ਇਸ ਵੇਲੇ ਦੇ ਵਿੱਚ ਉੱਠ ਕੇ ਜੋ ਮਨੁੱਖ ਵੀ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਦੇ ਨੇ, ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਨੇ, ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਬੜੇ ਮਿਹਰਬਾਨ ਹੁੰਦੇ ਨੇ, ਬੜੀ ਕਿਰਪਾ ਕਰਦੇ ਨੇ। ਕਹਿੰਦੇ ਮਹਾਂਪੁਰਖਾਂ ਨੇ ਬੰਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਇਸ ਸ਼ਬਦ ਦੀ ਵਿਆਖਿਆ ਕਰਨੀ ਸ਼ੁਰੂ ਕਰ ਦਿੱਤੀ ਕਿ ਭਾਈ ਜੇਕਰ ਇੱਕ ਛੋਟੇ ਜਿਹੇ ਪੰਛੀ ਦੀ ਪੁਕਾਰ ਅੰਮ੍ਰਿਤ ਵੇਲੇ ਦੇ ਵਿੱਚ ਸੁਣੀ ਜਾ ਸਕਦੀ ਆ ਤਾਂ ਫਿਰ ਆਪਣੀ ਕਿਉਂ ਨਹੀਂ? ਇਸ ਕਰਕੇ ਅੰਮ੍ਰਿਤ ਵੇਲੇ ਉੱਠਿਆ ਕਰੋ, ਉੱਠ ਕੇ ਨਾਮ ਜਪਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਵਾਲਿਆਂ ਦੇ ਉੱਤੇ ਪਰਮਪਿਤਾ ਪਰਮਾਤਮਾ ਜੀ ਸਦਾ ਹੀ ਮਿਹਰਬਾਨ ਰਹਿੰਦੇ ਨੇ। ਉਹਨਾਂ ਦੀਆਂ ਅਧਿਆਤਮਕ ਅਤੇ ਦੁਨਿਆਵੀ ਸਭ ਮੰਗਾਂ ਪੂਰੀਆਂ ਹੁੰਦੀਆਂ ਨੇ। ਕਹਿੰਦੇ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਲਈ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਦਰਵਾਜ਼ੇ ਸਦਾ ਹੀ ਖੁੱਲ੍ਹੇ ਰਹਿੰਦੇ ਨੇ, ਜੋ ਚਾਹੀਦਾ ਏ ਮੰਗ ਲਓ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਅਤੇ ਸਾਡੇ ਗੁਰੂ ਨਾਨਕ ਪਾਤਸ਼ਾਹ ਇੰਨੇ ਦਿਆਲੂ ਨੇ, ਇੰਨੇ ਕਿਰਪਾਲੂ ਨੇ ਕਿ ਦਰ ਆਇਆਂ ਦੇ ਉੱਤੇ ਬੜੀ ਛੇਤੀ ਤਰਸ ਕਰਦੇ ਨੇ, ਬੜੀ ਛੇਤੀ ਮਿਹਰਾਂ ਕਰਦੇ ਨੇ, ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਦਿੰਦੇ ਨੇ। ਕਹਿੰਦੇ ਜਦੋਂ ਮਹਾਂਪੁਰਖ ਜੀ ਇਸ ਤਰ੍ਹਾਂ ਬਚਨ ਕਰ ਰਹੇ ਨੇ ਤਾਂ ਜੋ ਬੀਬੀ ਸਭ ਤੋਂ ਅਖੀਰ ਤੇ ਆਈ ਸੀ ਅਤੇ ਬੈਠੀ ਵੀ ਸੰਗਤ ਦੇ ਬਿਲਕੁਲ ਪਿੱਛੇ ਸੀ, ਕਹਿੰਦੇ ਇਹ ਗੱਲ ਸੁਣ ਕੇ ਉਹਦੀਆਂ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਪਾਣੀ ਡਿੱਗਣ ਲੱਗਾ। ਇੰਜ ਲੱਗ ਰਿਹਾ ਸੀ ਵੀ ਜਿਵੇਂ ਅੰਦਰ ਦਾ ਜਿਹੜਾ ਦਰਦ ਆ ਨਾ, ਉਹ ਅੱਖਾਂ ਦੇ ਰਾਹੀਂ ਛਲਕ ਰਿਹਾ ਹੋਵੇ। ਕਹਿੰਦੇ ਮਹਾਂਪੁਰਖਾਂ ਦਾ ਕਥਾ ਵਿਚਾਰ ਕਰਦਿਆਂ ਕਰਦਿਆਂ ਧਿਆਨ ਉਸ ਬੀਬੀ ਤੇ ਪੈ ਗਿਆ, ਕਿਉਂਕਿ ਸਭ ਤੋਂ ਅਖੀਰ ਤੇ ਬੈਠੀ ਸੀ। ਕਹਿੰਦੇ ਜਦੋਂ ਕਥਾ ਵਿਚਾਰ ਦੀ ਸਮਾਪਤੀ ਹੋਈ ਤਾਂ ਸਭ ਸੰਗਤਾਂ ਆਪੋ ਆਪਣੇ ਸਵਾਲ ਮਹਾਂਪੁਰਖਾਂ ਨੂੰ ਪੁੱਛਣ ਲੱਗੀਆਂ। ਕੋਈ ਨਾਮ ਅਭਿਆਸ ਦੀ ਵਿਧੀ ਬਾਰੇ ਪੁੱਛਣ ਲੱਗਾ, ਕੋਈ ਅੰਮ੍ਰਿਤ ਵੇਲੇ ਦੇ ਸਹੀ ਵੇਲੇ ਬਾਰੇ ਪੁੱਛਣ ਲੱਗਾ, ਭਾਵ ਕਿ ਹਰ ਇੱਕ ਦੇ ਆਪੋ ਆਪਣੇ ਸਵਾਲ। ਪਰ ਕਹਿੰਦੇ ਮਹਾਂਪੁਰਖਾਂ ਦਾ ਧਿਆਨ ਉਸ ਬੀਬੀ ਤੇ ਜੋ ਪਿੱਛੇ ਬੈਠੀ ਰੋ ਰਹੀ ਸੀ। ਮਹਾਂਪੁਰਖਾਂ ਨੇ ਸੰਗਤ ਦੇ ਵਿੱਚੋਂ ਹੀ ਕਿਸੇ ਬੀਬੀ ਨੂੰ ਕਿਹਾ ਕਿ ਜਾਓ, ਉਹਨਾਂ ਨੂੰ ਅੱਗੇ ਲੈ ਕੇ ਆਓ। ਕਹਿੰਦੇ ਉਹ ਬੀਬੀ ਨੂੰ ਅੱਗੇ ਲਿਆਂਦਾ। ਮਹਾਂਪੁਰਖਾਂ ਨੇ ਆਪ ਪੁੱਛਿਆ ਕਿ ਬੀਬੀ ਕੀ ਗੱਲ ਆ, ਕੀ ਦੁੱਖ ਆ ਕਿ ਤੁਸੀਂ ਇੰਨਾ ਰੋ ਰਹੇ ਹੋ? ਕਹਿੰਦੇ ਜਦੋਂ ਮਹਾਂਪੁਰਖਾਂ ਨੇ ਉਸ ਬੀਬੀ ਨੂੰ ਦੁੱਖ ਬਾਰੇ ਪੁੱਛਿਆ ਤਾਂ ਉਹ ਬੀਬੀ ਹੋਰ ਵੀ ਉੱਚੀ ਉੱਚੀ ਰੋਣ ਲੱਗੇ ਅਤੇ ਇੱਕ ਗਿਲਾ ਜਿਹਾ, ਇੱਕ ਉਲਾਂਭਾ ਜਿਹਾ ਦੇਣ ਲੱਗੇ। ਕਹਿਣ ਲੱਗੇ, ਮੈਂ ਜਾਣਦੀ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ ਅਤੇ ਉਹ ਸਭ ਨੂੰ ਸਭ ਕੁਝ ਦਿੰਦੇ ਆ, ਬਸ ਮੇਰੇ ਲਈ ਹੀ ਉਹ ਹੱਥ ਘੁੱਟ ਕੇ ਬੈਠੇ ਆ। ਸਭ ਦੇ ਉੱਤੇ ਤਰਸ ਕਰਦੇ ਨੇ, ਪਰ ਮੇਰੇ ਉੱਤੇ ਪਤਾ ਨਹੀਂ ਕਿਉਂ ਗੁਰੂ ਨਾਨਕ ਪਾਤਸ਼ਾਹ ਨੂੰ ਤਰਸ ਨਹੀਂ ਆ ਰਿਹਾ। ਮਹਾਂਪੁਰਖ ਜੀ ਕਹਿਣ ਲੱਗੇ ਕਿ ਬੀਬੀ ਖੁੱਲ੍ਹ ਕੇ ਦੱਸੋ ਗੱਲ ਕੀ ਆ? ਤੇ ਕਹਿੰਦੇ ਉਹ ਬੀਬੀ ਕਹਿਣ ਲੱਗੀ, ਬਾਬਾ ਜੀ ਪਿਛਲੇ 5 ਸਾਲਾਂ ਤੋਂ ਇੱਕੋ ਹੀ ਅਰਦਾਸ ਬੇਨਤੀ, ਇੱਕੋ ਹੀ ਅਰਜੀ ਮੈਂ ਰੋਜ਼ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਲਾ ਰਹੀ ਹਾਂ, ਪਰ ਮੇਰੀ ਉਹ ਅਰਜੀ ਦੇ ਉੱਤੇ ਅਜੇ ਤੱਕ ਸੁਣਵਾਈ ਨਹੀਂ ਹੋਈ, ਮੇਰੀ ਅਰਦਾਸ ਬੇਨਤੀ, ਮੇਰੀ ਮੰਗ ਪੂਰੀ ਨਹੀਂ ਹੋਈ। ਉਹ ਬੀਬੀ ਨੇ ਦੱਸਿਆ ਕਿ ਬਾਬਾ ਜੀ ਮੈਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦੀ ਹਾਂ, ਉੱਠ ਕੇ ਭਜਨ ਬੰਦਗੀ ਕਰਦੀ ਹਾਂ, ਗੁਰਬਾਣੀ ਦਾ ਪਾਠ ਕਰਦੀ ਹਾਂ, ਗੁਰੂ ਘਰੇ ਜਾਂਦੀ ਹਾਂ, ਜਾ ਕੇ ਸੇਵਾ ਕਰਦੀ ਹਾਂ, ਪਰ ਫੇਰ ਵੀ ਪਤਾ ਨਹੀਂ ਕੀ ਗੱਲ ਆ, ਮੇਰੇ ਕੋਲੋਂ ਕਿੱਥੇ ਗਲਤੀ ਹੋ ਗਈ ਆ ਜਾਂ ਮੇਰੀ ਭਜਨ ਬੰਦਗੀ ਦੇ ਵਿੱਚ ਕਿੱਥੇ ਕਮੀ ਰਹਿੰਦੀ ਆ ਜੋ ਮੇਰੀ ਅਰਦਾਸ ਬੇਨਤੀ ਪੂਰੀ ਨਹੀਂ ਹੋ ਰਹੀ। ਬਾਬਾ ਜੀ ਨੇ ਕਿਹਾ ਵੀ ਬੀਬੀ ਤੁਹਾਡੀ ਅਰਦਾਸ ਕੀ ਆ, ਕਿਸ ਚੀਜ਼ ਦੀ ਮੰਗ ਤੁਸੀਂ ਗੁਰੂ ਨਾਨਕ ਪਾਤਸ਼ਾਹ ਤੋਂ ਕਰ ਰਹੇ ਆ? ਬਾਬਾ ਜੀ ਨੇ ਪੁੱਛਿਆ, ਘਰ ਦੇ ਵਿੱਚ ਗਰੀਬੀ ਆ, ਧਨ ਦੌਲਤ ਚਾਹੀਦਾ ਹੈ? ਤਾਂ ਉਹ ਬੀਬੀ ਕਹਿਣ ਲੱਗੀ, ਨਹੀਂ ਬਾਬਾ ਜੀ, ਧਨ ਦੌਲਤ ਦੀ ਤਾਂ ਘਰ ਦੇ ਵਿੱਚ ਕੋਈ ਕਮੀ ਨਹੀਂ ਆ, ਬੂਹਿਆਂ ਤੱਕ ਰਿਜ਼ਕ ਰੁੱਲ ਰਿਹਾ ਹੈ, ਬਸ ਉਹ ਰਿਜ਼ਕ ਨੂੰ ਸਾਂਭਣ ਵਾਲਾ ਚਾਹੀਦਾ ਏ। ਤਾਂ ਬਾਬਾ ਜੀ ਨੇ ਕਿਹਾ, ਅੱਛਾ ਤੁਹਾਡੇ ਘਰ ਔਲਾਦ ਨਹੀਂ ਆ, ਔਲਾਦ ਦੀ ਦਾਤ ਚਾਹੀਦੀ ਆ। ਤਾਂ ਬੀਬੀ ਨੇ ਕਿਹਾ, ਬਾਬਾ ਜੀ ਔਲਾਦ ਵੀ ਆ, ਪਰ 2 ਧੀਆਂ ਨੇ, ਮੈਨੂੰ ਇੱਕ ਪੁੱਤ ਦੀ ਦਾਤ ਚਾਹੀਦੀ ਆ, ਇਹ ਧਨ ਦੌਲਤ ਜ਼ਮੀਨਾਂ ਜਾਇਦਾਦਾਂ ਸਾਂਭਣ ਵਾਲਾ ਚਾਹੀਦਾ ਹੈ। ਬਾਬਾ ਜੀ ਲੋਕ ਬੜੇ ਹੀ ਤਾਨੇ ਮਿਹਣੇ ਦਿੰਦੇ ਆ, ਦਿਲ ਬੜਾ ਦੁਖੀ ਹੁੰਦਾ ਹੈ ਜਦੋਂ ਲੋਕ ਕਹਿੰਦੇ ਆ ਕਿ ਇਹ ਇੰਨੀਆਂ ਜ਼ਮੀਨਾਂ ਜਾਇਦਾਦਾਂ ਬਣਾ ਰਹੇ ਨੇ, ਪਰ ਸਾਂਭਣੀਆਂ ਤਾਂ ਲੋਕਾਂ ਨੇ ਹੀ ਆ। ਬਾਬਾ ਜੀ ਕਹਿਣ ਲੱਗੇ ਵੀ ਬੀਬੀ ਇਹਦੇ ਵਿੱਚ ਇੰਨਾ ਦੁਖੀ ਹੋਣ ਵਾਲੀ ਕਿਹੜੀ ਗੱਲ ਆ, ਪਰਮਾਤਮਾ ਨੇ ਤੈਨੂੰ 2 ਧੀਆਂ ਦਿੱਤੀਆਂ ਨੇ, ਤੇਰੀਆਂ ਉਹ 2 ਧੀਆਂ ਤੇਰੀ ਜ਼ਮੀਨ ਜਾਇਦਾਦ ਸਾਂਭਣਗੀਆਂ। ਬੀਬੀ ਨੇ ਕਿਹਾ, ਬਾਬਾ ਜੀ ਜ਼ਮੀਨ ਜਾਇਦਾਦ ਤਾਂ ਧੀਆਂ ਸਾਂਭਣਗੀਆਂ, ਪਰ ਸਾਨੂੰ ਕਿਹਨੇ ਸਾਂਭਣਾ ਹੈ, ਕਿਉਂਕਿ ਧੀਆਂ ਨੂੰ ਤਾਂ ਵਿਆਹ ਕੇ ਕੱਲ੍ਹ ਨੂੰ ਉਹਨਾਂ ਦੇ ਘਰ ਤੋਰ ਦੇਣਾ ਹੈ, ਸਾਡਾ ਤਾਂ ਬੁਢਾਪਾ ਰੁੱਲ ਜਾਵੇਗਾ ਨਾ, ਸਾਨੂੰ ਬੁਢਾਪੇ ਦੇ ਵਿੱਚ ਪੁੱਛਣ ਵਾਲਾ ਕੌਣ ਆ? ਜੇਕਰ ਰੱਬ ਇੱਕ ਪੁੱਤ ਦੀ ਦਾਤ ਦੇ ਦੇਵੇ ਤਾਂ ਸਾਡਾ ਵੀ ਬੁਢਾਪਾ ਸੌਖਾ ਬੀਤੇ। ਬਾਬਾ ਜੀ ਨੇ ਕਿਹਾ, ਬੀਬੀ ਕੀ ਗਰੰਟੀ ਹੈ ਕਿ ਤੇਰੇ ਘਰ ਦੇ ਵਿੱਚ ਜਨਮ ਲੈਣ ਵਾਲਾ ਪੁੱਤ ਤੁਹਾਨੂੰ ਬੁਢਾਪੇ ਦੇ ਵਿੱਚ ਸਾਂਭੇ? ਹੋ ਸਕਦਾ ਏ ਉਹ ਪੁੱਤਰ ਬੁਢਾਪੇ ਦੇ ਵਿੱਚ ਤੁਹਾਨੂੰ ਦੁਖੀ ਕਰ ਦੇਵੇ, ਤੁਹਾਡੀ ਮਿਹਨਤ ਦੇ ਨਾਲ ਬਣਾਈ ਹੋਈ ਜ਼ਮੀਨ ਜਾਇਦਾਦ ਬਰਬਾਦ ਕਰ ਦੇਵੇ, ਤੁਹਾਨੂੰ ਦਰ ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਕਰ ਦੇਵੇ। ਕਿਉਂਕਿ ਇਸ ਦੁਨੀਆ ਦੇ ਵਿੱਚ ਬਹੁਤ ਸਾਰੇ ਐਸੇ ਮਾਂ-ਬਾਪ ਨੇ ਜੋ ਧੀਆਂ ਪੁੱਤਰਾਂ ਵਾਲੇ ਨੇ, ਪਰ ਫਿਰ ਵੀ ਬਿਰਧ ਆਸ਼ਰਮਾਂ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ, ਕਈ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਇਹ ਦੁੱਖ ਬੇਔਲਾਦ ਹੋਣ ਤੋਂ ਕਿਤੇ ਵੱਡਾ ਹੈ। ਜਿਹੜਾ ਬੰਦਾ ਬੇਔਲਾਦ ਆ, ਉਹਨੂੰ ਇੱਕ ਸਬਰ ਆ ਕਿ ਰੱਬ ਨੇ ਮੈਨੂੰ ਧੀ ਪੁੱਤ ਦਿੱਤਾ ਹੀ ਨਹੀਂ, ਪਰ ਜਿਨ੍ਹਾਂ ਨੂੰ ਧੀ ਪੁੱਤ ਦਿੱਤੇ ਆ, ਉਹਨਾਂ ਧੀਆਂ ਪੁੱਤਾਂ ਨੂੰ ਔਖੇ ਹੋ ਕੇ ਪਾਲਿਆ, ਸਾਂਭਿਆ, ਪੜ੍ਹਾਇਆ, ਲਿਖਾਇਆ, ਆਪਣੇ ਪੈਰਾਂ ਤੇ ਖੜ੍ਹਾ ਕੀਤਾ। ਜਦੋਂ ਉਹ ਧੀਆਂ ਪੁੱਤਰ ਆਪਣੇ ਮਾਪਿਆਂ ਤੋਂ ਮੂੰਹ ਫੇਰ ਲੈਂਦੇ ਨੇ, ਆਪਣੇ ਮਾਪਿਆਂ ਨੂੰ ਦਰ ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਕਰ ਦਿੰਦੇ ਨੇ, ਇਹ ਦੁੱਖ ਸਭ ਤੋਂ ਵੱਡਾ ਹੁੰਦਾ ਹੈ। ਹੋ ਸਕਦਾ ਹੈ ਗੁਰੂ ਨਾਨਕ ਪਾਤਸ਼ਾਹ ਨੇ ਤੈਨੂੰ ਇਸ ਦੁੱਖ ਤੋਂ ਬਚਾਇਆ ਹੋਵੇ, ਕਿਉਂਕਿ ਜੇਕਰ ਤੂੰ ਕਹਿੰਦੀ ਆ ਵੀ ਤੂੰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦੀ ਆ, ਉੱਠ ਕੇ ਭਜਨ ਬੰਦਗੀ ਕਰਦੀ ਆ, ਸੇਵਾ ਕਰਦੀ ਆ, ਤਾਂ ਇਹ ਤੇਰੀ ਸੇਵਾ ਦਾ ਹੀ ਫਲ ਆ ਜੋ ਤੈਨੂੰ ਅਜੇ ਤੱਕ ਇਹ ਦਾਤ ਨਹੀਂ ਮਿਲੀ, ਕਿਉਂਕਿ ਤੇਰੀ ਮੰਗ ਹੀ ਗਲਤ ਆ। ਹੋ ਸਕਦਾ ਹੈ ਤੇਰੇ ਕਰਮਾਂ ਦੇ ਵਿੱਚ ਜੋ ਪੁੱਤ ਹੋਵੇ ਉਹਨੇ ਤੈਨੂੰ ਬੁਢਾਪੇ ਦੇ ਵਿੱਚ ਦੁਖੀ ਕਰਨਾ ਹੋਵੇ, ਪਰ ਗੁਰੂ ਨਾਨਕ ਪਾਤਸ਼ਾਹ ਤੈਨੂੰ ਦੁੱਖ ਤੋਂ ਬਚਾ ਰਹੇ ਨੇ। ਮਹਾਂਪੁਰਖਾਂ ਨੇ ਸਭ ਸੰਗਤਾਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਕਈ ਵਾਰ ਅਸੀਂ ਇਸ ਤਰ੍ਹਾਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ ਵੀ ਪਰਮਾਤਮਾ, ਅਸੀਂ ਤੇਰੀ ਇੰਨੀ ਭਜਨ ਬੰਦਗੀ ਕੀਤੀ, ਇੰਨੀ ਸੇਵਾ ਕੀਤੀ, ਤੁਸੀਂ ਸਾਡੇ ਮਨ ਦੀ ਇੱਛਾ, ਸਾਡੀ ਅਰਦਾਸ ਬੇਨਤੀ ਪੂਰੀ ਕਿਉਂ ਨਹੀਂ ਕੀਤੀ? ਪਰ ਅਸੀਂ ਇਹ ਨਹੀਂ ਸੋਚਦੇ ਵੀ ਹੋ ਸਕਦਾ ਏ ਸਾਡੀ ਇਹ ਇੱਛਾ ਪੂਰੀ ਨਾ ਹੋਣ ਦੇ ਵਿੱਚ ਹੀ ਸਾਡੀ ਭਲਾਈ ਹੋਵੇ, ਕਿਉਂਕਿ ਕੋਈ ਵੀ ਮਾਂ-ਬਾਪ ਐਸੇ ਨਹੀਂ ਆ ਜੋ ਆਪਣੇ ਬੱਚਿਆਂ ਨੂੰ ਦੁਖੀ ਹੁੰਦਾ ਦੇਖਣ। ਜਿਵੇਂ ਹੁਣ ਇੱਕ ਛੋਟਾ ਬੱਚਾ ਏ, ਉਹਨੂੰ ਨਹੀਂ ਪਤਾ ਕਿ ਕਿਹੜੀ ਚੀਜ਼ ਮੇਰੇ ਲਈ ਸਹੀ ਆ, ਕਿਹੜੀ ਚੀਜ਼ ਗਲਤ ਆ, ਪਰ ਮਾਂ-ਬਾਪ ਨੂੰ ਸਾਫ਼-ਸਾਫ਼ ਦਿਖਾਈ ਦੇ ਰਿਹਾ ਏ। ਪਰ ਮਾਂ-ਬਾਪ ਨੂੰ ਤਾਂ ਸਾਰੀ ਸਮਝ ਆ ਨਾ ਕਿ ਸਾਡੇ ਬੱਚੇ ਦੇ ਲਈ ਕਿਹੜੀ ਚੀਜ਼ ਸਹੀ ਆ, ਕਿਹੜੀ ਚੀਜ਼ ਗਲਤ ਆ। ਜਿਵੇਂ ਹੁਣ ਸਾਡੇ ਦੁਨਿਆਵੀ ਮਾਂ-ਬਾਪ ਨੇ, ਉਹਨਾਂ ਦਾ ਛੋਟਾ ਬੱਚਾ ਜਿੱਦ ਕਰੇ ਕਿ ਮੈਂ ਅੱਗ ਦੇ ਨਾਲ ਖੇਡਣਾ ਹੈ, ਮੈਂ ਤੇਜ਼ ਧਾਰ ਵਾਲੇ ਚਾਕੂ ਦੇ ਨਾਲ, ਤਲਵਾਰ ਦੇ ਨਾਲ ਖੇਡਣਾ ਹੈ, ਤਾਂ ਕੀ ਮਾਂ-ਬਾਪ ਆਪਣੇ ਬੱਚੇ ਦੇ ਹੱਥ ਦੇ ਵਿੱਚ ਚਾਕੂ ਦੇ ਦੇਣਗੇ, ਤਲਵਾਰ ਦੇ ਦੇਣਗੇ ਜਾਂ ਅੱਗ ਦੇ ਨਾਲ ਖੇਡਣ ਦੀ ਇਜਾਜ਼ਤ ਦੇ ਦੇਣਗੇ? ਕਦੇ ਵੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਅੱਗ ਨੇ ਸਾਡੇ ਬੱਚੇ ਨੂੰ ਝੁਲਸਾ ਦੇਣਾ ਹੈ, ਇਹ ਤੇਜ਼ ਧਾਰ ਚਾਕੂ ਤਲਵਾਰ ਨੇ ਸਾਡੇ ਬੱਚੇ ਨੂੰ ਜ਼ਖਮੀ ਕਰ ਦੇਣਾ ਹੈ। ਇਸ ਕਰਕੇ ਇਹ ਚੀਜ਼ਾਂ ਤੋਂ ਆਪਣੇ ਬੱਚੇ ਨੂੰ ਦੂਰ ਰੱਖਦੇ ਨੇ। ਬੱਚਾ ਜਿੰਨਾ ਮਰਜ਼ੀ ਰੋਵੇ, ਕੁਰਲਾਵੇ, ਜਿੱਦ ਕਰੇ, ਪਰ ਉਹ ਜਿੱਦ ਮਾਂ-ਬਾਪ ਕਦੇ ਵੀ ਪੂਰੀ ਨਹੀਂ ਕਰਦੇ। ਮਾਂ-ਬਾਪ ਆਪਣੇ ਬੱਚੇ ਦਾ ਉਹ ਘੜੀ ਪਲ ਦਾ, ਇੱਕ ਦਿਨ ਦਾ ਰੋਣਾ ਕੁਰਲਾਉਣਾ ਬਰਦਾਸ਼ਤ ਕਰ ਲੈਂਦੇ ਨੇ, ਪਰ ਆਪਣੇ ਬੱਚੇ ਨੂੰ ਜ਼ਖਮੀ ਹੋਣ ਤੋਂ, ਦੁਖੀ ਹੋਣ ਤੋਂ ਬਚਾ ਲੈਂਦੇ ਨੇ। ਉਸੇ ਹੀ ਤਰ੍ਹਾਂ ਨੇ ਸਾਡੇ ਪਰਮ ਪਿਤਾ ਪਰਮਾਤਮਾ, ਸਾਡੇ ਵਾਹਿਗੁਰੂ ਅਕਾਲ ਪੁਰਖ ਜੀ, ਜਦੋਂ ਅਸੀਂ ਵੀ ਕਿਸੇ ਗਲਤ ਚੀਜ਼ ਦੀ ਮੰਗ ਕਰਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਉਹ ਮੰਗ ਨੂੰ ਪੂਰੀ ਨਹੀਂ ਕਰਦੇ। ਉੱਥੇ ਭਾਵੇਂ ਸਾਡੀ ਜਿੰਨੀ ਮਰਜ਼ੀ ਭਜਨ ਬੰਦਗੀ ਹੋਵੇ, ਜਿੰਨੀਆਂ ਮਰਜ਼ੀ ਅਸੀਂ ਮਿੰਨਤਾਂ ਤਰਲੇ ਕੱਢੀਏ, ਸਤਿਗੁਰ ਸੱਚੇ ਪਾਤਸ਼ਾਹ ਉਹ ਚੀਜ਼ ਸਾਨੂੰ ਨਹੀਂ ਦਿੰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਚੀਜ਼ਾਂ ਅੱਗੇ ਚੱਲ ਕੇ ਇਹਨੂੰ ਦੁਖੀ ਪਰੇਸ਼ਾਨ ਕਰਨਗੀਆਂ। ਇਸ ਕਰਕੇ ਉਹ ਸਾਡਾ ਇੱਕ ਦਿਨ ਦਾ, ਇੱਕ ਮਹੀਨੇ ਦਾ, ਇੱਕ ਸਾਲ ਦਾ ਰੋਣਾ ਕੁਰਲਾਉਣਾ, ਦੁਖੀ ਹੋਣਾ ਬਰਦਾਸ਼ਤ ਕਰ ਲੈਂਦੇ ਨੇ, ਪਰ ਜ਼ਿੰਦਗੀ ਭਰ ਦੁਖੀ ਹੋਣ ਤੋਂ ਬਚਾ ਲੈਂਦੇ ਨੇ। ਇਸ ਕਰਕੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜੇਕਰ ਭਜਨ ਬੰਦਗੀ ਕਰਦੇ ਹੋ, ਸੇਵਾ ਕਰਦੇ ਹੋ, ਆਪਣੇ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਹੈ, ਤਾਂ ਕਦੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਹਮੇਸ਼ਾ ਵਾਹਿਗੁਰੂ ਜੀ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ। ਜਿੰਨਾ ਹੀ ਸ਼ੁਕਰਾਨਾ ਕਰਾਂਗੇ ਨਾ, ਉਨੇ ਹੀ ਸੌਖੇ ਹੁੰਦੇ ਜਾਵਾਂਗੇ। ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਆਪਣੀ ਕਿਸੇ ਖਾਸ ਇੱਛਾ ਦੀ ਪੂਰਤੀ ਦੇ ਲਈ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੋ, ਤਾਂ ਆਪਣੇ ਗੁਰੂ ਨੂੰ ਇਹ ਅਰਦਾਸ ਬੇਨਤੀ ਕਰਿਆ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ, ਜੋ ਮੰਗ ਮੈਂ ਆਪ ਜੀ ਤੋਂ ਮੰਗ ਰਿਹਾ ਹਾਂ, ਜੇਕਰ ਇਹ ਮੰਗ ਮੇਰੇ ਲਈ ਸਹੀ ਆ, ਇਹ ਚੀਜ਼, ਇਹ ਦਾਤ ਮੇਰੇ ਲਈ ਸਹੀ ਆ, ਤਾਂ ਹੀ ਇਹ ਦਾਤ ਮੇਰੀ ਝੋਲੀ ਦੇ ਵਿੱਚ ਪਾਇਓ। ਜੇਕਰ ਇਹ ਦਾਤ ਮੈਨੂੰ ਦੁੱਖ ਦੇਣ ਵਾਲੀ ਆ ਤਾਂ ਮੇਰੀ ਗੱਲ ਨਾ ਮੰਨਿਓ, ਇਹ ਦਾਤ ਮੈਨੂੰ ਨਾ ਦਿਓ ਜੇ। ਪਰ ਹਾਂ, ਸਬਰ ਦੀ, ਸੰਤੋਖ ਦੀ ਦਾਤ ਝੋਲੀ ਦੇ ਵਿੱਚ ਪਾ ਦੇਣਾ। ਭਾਵ ਕਿ ਆਪਣੇ ਗੁਰੂ ਨੂੰ ਕਹਿਣਾ, ਸਤਿਗੁਰ ਸੱਚੇ ਪਾਤਸ਼ਾਹ, ਜਾਂ ਤਾਂ ਮੇਰੇ ਮਨ ਦੀ ਇਹ ਇੱਛਾ ਪੂਰੀ ਕਰ ਦਿਓ, ਜੇ ਪੂਰੀ ਨਹੀਂ ਕਰਨੀ ਤਾਂ ਫਿਰ ਮੈਨੂੰ ਸਬਰ ਸੰਤੋਖ ਦੀ ਦਾਤ ਦੇ ਦਿਓ, ਤਾਂ ਜੋ ਮੇਰੇ ਮਨ ਦੇ ਵਿੱਚ ਕਦੇ ਵੀ ਕਿਸੇ ਪ੍ਰਕਾਰ ਦਾ ਕੋਈ ਵੀ ਗਿਲਾ ਸ਼ਿਕਵਾ ਸ਼ਿਕਾਇਤ ਨਾ ਆਵੇ, ਮੇਰੇ ਮਨ ਦੇ ਵਿੱਚ ਕਦੇ ਵੀ ਕੋਈ ਨਿਰਾਸ਼ਾ ਨਾ ਆਵੇ। ਇਸ ਤਰ੍ਹਾਂ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਸਾਡੇ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਬਸ ਉਹ ਚੀਜ਼ ਹੀ ਸਾਨੂੰ ਦਿੰਦੇ ਨੇ ਜਿਹੜੀਆਂ ਚੀਜ਼ਾਂ, ਜਿਹੜੀਆਂ ਦਾਤਾਂ ਸਾਡੇ ਲਈ ਸਹੀ ਨੇ। ਕਦੇ ਵੀ ਆਪਣੇ ਗੁਰੂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਕੇ ਜਿੱਦ ਨਹੀਂ ਕਰਨੀ। ਬਸ ਅਰਦਾਸ ਬੇਨਤੀ ਕਰਤੀ ਆ, ਅਰਜੀ ਲਾ ਦਿੱਤੀ ਆ, ਤਾਂ ਆਪਣੇ ਗੁਰੂ ਤੇ ਭਰੋਸਾ ਰੱਖੋ। ਬਾਕੀ ਮਹਾਂਪੁਰਖ ਜੀ ਕਹਿੰਦੇ, ਇਹ ਜਿਹੜਾ ਸੁੱਖ ਆ ਨਾ, ਇਹ ਸਾਨੂੰ ਧੀਆਂ ਪੁੱਤਰਾਂ, ਧਨ ਦੌਲਤ, ਸੁੱਖ ਸਹੂਲਤਾਂ ਨੇ ਨਹੀਂ ਦੇਣਾ। ਸੁੱਖ ਸਾਨੂੰ ਮਿਲਦਾ ਏ ਸਾਡੇ ਕਰਮਾਂ ਦਾ। ਜੇਕਰ ਅਸੀਂ ਚੰਗੇ ਕਰਮ ਕਮਾਏ ਨੇ ਤਾਂ ਫਿਰ ਅਸੀਂ ਹਰ ਹਾਲਾਤ ਦੇ ਵਿੱਚ ਸੁਖੀ ਰਹਿ ਲਵਾਂਗੇ, ਪਰ ਜੇਕਰ ਅਸੀਂ ਕਰਮ ਹੀ ਮਾੜੇ ਕਮਾ ਕੇ ਬੈਠੇ ਹਾਂ, ਫਿਰ ਭਾਵੇਂ ਧੀਆਂ ਪੁੱਤਰ ਸਾਡੇ ਕੋਲ ਨੇ, ਧਨ ਦੌਲਤ ਸੁੱਖ ਸਹੂਲਤਾਂ ਸਭ ਕੁਝ ਸਾਡੇ ਕੋਲ ਹੋਵੇ, ਅਸੀਂ ਸੁਖੀ ਨਹੀਂ ਹੋ ਸਕਦੇ। ਇਸ ਕਰਕੇ ਆਪਣੇ ਕਰਮਾਂ ਵੱਲ ਧਿਆਨ ਦੇਣਾ ਹੈ, ਚੰਗੇ ਕਰਮ ਕਮਾਉਣੇ ਆ। ਜੇ ਮਾਲਕ ਨੇ ਅੱਜ ਸਾਨੂੰ ਧਨ ਦੌਲਤ ਦਿੱਤਾ ਏ ਤਾਂ ਉਹ ਧਨ ਦੌਲਤ ਦੇ ਵਿੱਚੋਂ ਵੱਧ ਤੋਂ ਵੱਧ ਭਲਾ ਕਰੋ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਇਹ ਸਿਧਾਂਤ ਆ, ਜਿਹੜੀ ਚੀਜ਼ ਵੀ ਅਸੀਂ ਆਪਣੇ ਕੋਲੋਂ ਛੱਡਦੇ ਆ, ਭਾਵ ਕਿ ਜਿਹੜੀ ਚੀਜ਼ ਅਸੀਂ ਦੂਸਰਿਆਂ ਨੂੰ ਦਿੰਨੇ ਆ, ਉਹੀ ਚੀਜ਼ ਸਾਨੂੰ ਦੁੱਗਣੀ ਚੌਗਣੀ ਹੋ ਕੇ ਵਾਪਸ ਮਿਲਦੀ ਆ। ਤਾਂ ਜੇ ਸਾਨੂੰ ਆਪਣੇ ਲਈ ਸੁੱਖ ਚਾਹੀਦੇ ਨੇ, ਖੁਸ਼ੀਆਂ ਚਾਹੀਦੀਆਂ ਨੇ, ਤਾਂ ਫਿਰ ਸਾਨੂੰ ਆਪਣੇ ਕੋਲੋਂ ਵੀ ਦੂਜਿਆਂ ਨੂੰ ਸੁੱਖ ਦੇਣਾ ਪੈਣਾ ਹੈ, ਖੁਸ਼ੀਆਂ ਵੰਡਣੀਆਂ ਪੈਣੀਆਂ ਨੇ, ਤਾਂ ਹੀ ਇਹ ਸਾਡੇ ਘਰ ਦੇ ਵਿੱਚ ਆਉਣਗੀਆਂ। ਤਾਂ ਫਿਰ ਆਓ ਅੱਜ ਤੋਂ ਹੀ ਆਪਣੇ ਕਰਮਾਂ ਨੂੰ ਸਵਾਰਨ ਵੱਲ ਧਿਆਨ ਦਈਏ। ਜ਼ਿੰਦਗੀ ਦੇ ਵਿੱਚ ਚੰਗੇ ਕਰਮ ਕਮਾਉਣੇ ਆ, ਵੱਧ ਤੋਂ ਵੱਧ ਨਾਮ ਜਪਣਾ ਹੈ, ਵੱਧ ਤੋਂ ਵੱਧ ਭਲੇ ਦੇ ਕੰਮਾਂ ਵੱਲ ਧਿਆਨ ਕਰਨਾ ਹੈ। ਜਿੱਥੇ ਵੀ ਅਸੀਸਾਂ ਦੁਆਵਾਂ ਖੱਟਣ ਦਾ ਮੌਕਾ ਮਿਲੇ, ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲੇ, ਕਿਤੇ ਸੇਵਾ ਕਰਨ ਦਾ ਮੌਕਾ ਮਿਲੇ, ਇਹ ਮੌਕਾ ਹੱਥੋਂ ਨਹੀਂ ਗਵਾਉਣਾ, ਕਿਉਂਕਿ ਕਿਸੇ ਲੋੜਵੰਦ, ਕਿਸੇ ਗਰੀਬ ਦੀ ਮਦਦ ਕਰਨ ਦੇ ਵਿੱਚ, ਇਹ ਹੱਥੀਂ ਸੇਵਾ ਕਰਨ ਦੇ ਨਾਲ ਸਾਡੇ ਪੁੰਨ ਬਣਦੇ ਨੇ। ਤਾਂ ਰੋਜ਼ ਸਵੇਰੇ ਜਲਦੀ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ। ਬਾਕੀ ਦਿਨ ਦੇ ਵਿੱਚ ਜੋ ਵੀ ਆਪਾਂ ਕੰਮਕਾਰ ਕਰਦੇ ਹਾਂ, ਉਹਨਾਂ ਵੱਲ ਧਿਆਨ ਦੇਣਾ ਵੀ ਸਾਡੇ ਹੱਥੋਂ ਕਿਸੇ ਦਾ ਮਾੜਾ ਨਾ ਹੋਵੇ, ਸਾਡੀ ਇਹ ਰਸਨਾ ਕੋਲੋਂ ਕਿਸੇ ਨੂੰ ਮਾੜੇ ਬਚਨ ਨਾ ਬੋਲੇ ਜਾਣ, ਸਾਡੇ ਕਰਕੇ ਕਿਸੇ ਦਾ ਦਿਲ ਦੁਖੀ ਨਾ ਹੋਵੇ। ਜਦੋਂ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ ਨਾ, ਤਾਂ ਦੇਖਣਾ ਚੰਗੇ ਕਰਮ ਬਣਦੇ ਜਾਣਗੇ, ਪੁੰਨ ਕਮਾਉਂਦੇ ਜਾਵਾਂਗੇ, ਮਾੜੇ ਕਰਮਾਂ ਤੋਂ ਬਚਦੇ ਜਾਵਾਂਗੇ। ਬਾਕੀ ਜੋ ਮਾਲਕ ਜੀ ਨੇ ਦਾਤਾਂ ਦਿੱਤੀਆਂ ਨੇ, ਉਹਨਾਂ ਦੇ ਲਈ ਸ਼ੁਕਰਾਨਾ ਕਰਨਾ ਹੈ ਅਤੇ ਜੋ ਚੀਜ਼ਾਂ ਨਹੀਂ ਮਿਲੀਆਂ ਉਹਨਾਂ ਦੇ ਲਈ ਸਬਰ ਕਰਨਾ ਹੈ, ਉਹਨਾਂ ਦੇ ਲਈ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਸੀਂ ਸਾਨੂੰ ਆਉਣ ਵਾਲੇ ਦੁੱਖ ਤੋਂ ਬਚਾ ਲਿਆ। ਇਸ ਰਮਜ ਨੂੰ ਸਮਝਣਾ ਹੈ ਕਿ ਜੇ ਭਜਨ ਬੰਦਗੀ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ, ਤਾਂ ਵੀ ਵਾਹਿਗੁਰੂ ਜੀ ਨੇ ਕੋਈ ਦਾਤ ਤੋਂ ਸਾਨੂੰ ਦੂਰ ਰੱਖਿਆ ਤਾਂ ਉਹਦੇ ਵਿੱਚ ਸਾਡੀ ਭਲਾਈ ਆ, ਤਾਂ ਉਹ ਚੀਜ਼, ਉਹ ਦਾਤ ਸਾਨੂੰ ਦੁੱਖ ਦੇਣ ਵਾਲੀ ਆ, ਇਸ ਕਰਕੇ ਨਹੀਂ ਮਿਲੀ। ਬਾਕੀ ਮਹਾਂਪੁਰਖ ਜੀ ਕਹਿੰਦੇ ਜਦੋਂ ਮਾਲਕ ਤੋਂ ਧੀਆਂ ਪੁੱਤਰ ਮੰਗਦੇ ਆ ਤਾਂ ਧੀਆਂ ਪੁੱਤਰਾਂ ਦੇ ਨਾਲ ਨਾਲ ਮਾਲਕ ਤੋਂ ਉਹਨਾਂ ਦੇ ਲਈ ਚੰਗੀ ਮੱਤ ਬੁੱਧ ਵੀ ਮੰਗੋ ਕਿ ਵਾਹਿਗੁਰੂ ਜੀ ਸਾਡੇ ਧੀਆਂ ਪੁੱਤਰਾਂ ਨੂੰ ਚੰਗੀ ਮੱਤ ਬੁੱਧ ਬਖਸ਼ਿਓ ਜੀ, ਆਪਣਾ ਗਿਆਨ ਅਤੇ ਧਿਆਨ ਬਖਸ਼ੋ, ਕਿਉਂਕਿ ਗੁਰੂ ਦਾ ਗਿਆਨ ਅਤੇ ਧਿਆਨ ਹੀ ਸਾਨੂੰ ਮਾੜੀ ਸੰਗਤ ਤੋਂ ਬਚਾਉਂਦਾ ਹੈ।